ਅੱਜ 1 ਟੂ 1 ਵੀ ਕਰ ਰਹੇ ਹਾਂ ਸਰ ਲੀਵਿੰਗ ਇਨ ਯਰ ਜਿਆਲਾ ਅਜ ਦੇ ਫਤਿਹਗੁਰ ਸਾਹਿਬ ਦੇ ਦੇ ਦੌਰੇ ਤੇ ਅਚਾਨਕ ਆਏ ਆ ਕੋਈ ਛਾਪੇ ਮਾਰਨੀ ਆਏ ਕੋਈ ਕਮੀਆਂ ਕੱਢਣੀ ਆਏ ਸਿਰਫ ਇਹ ਦੇਖਣ ਆਏ ਆ ਕਿ ਜਿਹੜੇ ਸੜਕਾਂ ਦਾ ਨਿਰਮਾਣ ਜਿਹੜਾ 43000 ਕਿਲੋਮੀਟਰ ਸੜਕਾਂ ਦਾ ਜਿਹੜਾ ਵੀੜਾ ਚੁੱਕਿਆ ਅਗਲੇ 4 ਮਹੀਨਿਆਂ ਦੇ ਵਿੱਚ ਇਹ ਕੁ ਚਾਰ ਪੰਜ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ। ਉਹਨਾਂ ਦੀ ਕੁਆਲਿਟੀ ਚੈੱਕ ਕਰਨਾ ਹੈ। ਅ ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ। ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣਾ ਹੈ ਕਿ ਕੋਈ ਹੋਰ ਸੜਕਾਂ ਜਿਹੜੀਆਂ ਕੋਈ ਸੜਕ ਚੌੜੀ ਹੋਣ ਵਾਲੀ ਹੈ ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ ਕੋਈ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਕਿਸੇ ਦਾ ਫਰੰਟ ਸੜਕ ਚੌੜਾ ਹੈ ਜਾਂ ਨਹੀਂ। ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਦੇ ਸਾਧਨ ਵੀ ਜਿਹੜੇ ਨੇ ਉਹ ਸਮੂਥਲੀ ਚੱਲਣ ਸਾਰੇ ਸੋ ਦੋ ਤਿੰਨ ਸੜਕਾਂ ਦਾ ਮੋਆਇਨਾ ਕੀਤਾ ਨਾ ਤੇ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ ਇੱਕ ਜਿਹੜਾ ਲੋਹੇ ਦਾ ਇੱਕ ਸਾਂਚ ਹੈ ਉਹ ਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਕੱਢ ਕੇ ਉਦੇ ਵਿੱਚੋਂ ਜਿਹੜਾ ਮਟੀਰੀਅਲ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਢੋਲਿਆ ਜਾਂਦਾ ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਐਨੇ ਕਿਲੋ ਚਾਹੀਦੇ ਨੇ ਇਸ ਚੀਜ਼ ਦੇ ਵਿੱਚ ਉਹ ਚੱਕਿਆ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਿੱन्ही ਬੱਚਾਂ ਦੇ ਪਰਮਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਜਾਰੀ ਕਰ ਰਹੇ ਨੇ ਕਿ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨਹੀਂ ਬਣਾਉਣਾ ਪਰਮਟ ਲੈਣਾ ਹੈ ਜੀ ਉਹ ਪਿੰਡਾਂ ਦੇ ਜਿਹੜੇ ਰੂਟ ਨੇ ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨਾ ਤੇ ਅਸੀਂ ਵਾਦਾ ਕੀਤਾ ਕਿ ਇਹ ਤੇ ਸਵੇਰ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ ਫੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲੀਆਂ ਚਾਹੀਦੀਆਂ ਉਹਨਾਂ ਤੇ ਠੀਕ ਹੈ ਤੇ ਆਉਣ ਵਾਲੇ ਦਿਨਾਂ ਤੋਂ ਤੁਹਾਨੂੰ ਜਲਦੀ ਗੁਲਾਮਾਂ ਦੀ ਮਿੰਨੀ ਬੱਸਾਂ ਦੇ ਪਰਮਟ ਦੇ ਰਹੀਆਂ ਅਸੀਂ ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਦਰਵਾਜ਼ਾ ਹੀ ਖਤਮ ਹੋ ਗਿਆ ਜੀ ਹਾਂ ਰੋਡਵੇ ਦੀਆਂ ਬੱਸਾਂ ਨਹੀਂ ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ ਓੜਾ ਮਾਰ ਕਾ ਚੱਲਦੀਆਂ ਹੁੰਦੀਆਂ ਸੀ ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ ਹੈਨਾ ਜੀ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪੇ ਸਾਧਨਾਂ ਤੇ ਜਾਂਦੇ ਆਂ ਕਈ ਵਾਰੀ ਬੱਚੇ ਜਿਹੜੇ ਸਕੂਲਾਂ ਜਾਂਦਾ ਵਰਤੇ ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸ ਤੋਂ ਅਜਨਬੀ ਤੇ ਜ਼ੁਬਾਨਾ ਖਰਾਬ ਕੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਆ ਪਰ ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਆ ਪਹਿਲਾਂ ਸਾਰੇ ਪਿੰਡਾਂ ਵਿੱਚ ਜੰਦਾ ਸੀ 11 ਵਾਲੀ ਬੱਸ ਆ ਗਈ ਆ ਤਿੰਨ ਵਾਲੀ ਬੱਸ ਸਾਹੀ ਚਾਹ ਦਰ ਲਈ ਉਹਦੇ ਹਾਰਮ ਤੇ ਚਾਹ ਦਰਦੇ ਸੀ ਜੀ ਸੋ ਸਾਰੇ ਹੀ ਬੰਦ ਕਰਤਾ ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟਸ 'ਚ ਉਹ ਖੋ ਕੇ ਲੈ ਗਏ ਛੋਟਿਆਂ ਤੋਂ 30-30 ਕਿਲੋਮੀਟਰ ਦੇ ਵਧਾ ਵਧਾ ਕੇ ਵਧਾ ਵਧਾ ਕੇ ਅਬੂਰ ਤੋਂ ਪਠਾਨ ਤੋਂ ਕੋਟ ਤੱਕ ਲੈ ਗਏ ਜਿਹੜੇ ਸੋ ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ ਫਿਰ ਲੋਕਾਂ ਕੋਲ ਕੀ ਬਚੂਗਾ ਸੋ ਬੱਸਾਂ ਆਲੇ ਮਾਮਲੇ 'ਚ ਵੀ ਸੜਕਾਂ ਆਲੇ ਮਾਮਲੇ 'ਚ ਵੀ ਪੁਲਾਂ ਆਲੇ ਮਾਮਲੇ 'ਚ ਵੀ ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾਂਦਾ ਹਾਂ ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇਗਾ ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ ਉਹ ਉਹਨਾਂ ਨੂੰ ਅਮਰੀਕਾ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਅਦਰ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ ਹੈ ਉੱਥੇ ਉਹਨਾਂ ਹਾਲਾਤ ਇੰਨੇ ਖਰਾਬ ਹੋਗੇ ਉਹ ਉਧਰੋਂ ਕੱਢਣ ਲੱਗੇ ਜਾਣਗੇ ਜਾਣਗੇ ਕਿੱਥੇ ਕਰੋ ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ ਇੱਥੇ ਉਹਨਾਂ ਨੂੰ ਕੰਮ ਮਿਲੇ ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ ਤੁਹਾਨੂੰ ਫੱਕੀਆਂ ਲੱਗਣ ਇਥੇ ਵਾਲੇ ਦੇ ਅਨਸਾਰ ਇੱਕ ਦਰੋਂ ਵੀ ਨੋਟਿਸ ਜਾਰੀ ਕੀਤਾ ਜੀ ਪਿੱਛੇ ਮਟੀਰੀਅਲ 4 ਕਿਲੋ 700 ਗ੍ਰਾਮ ਚਾਹੀਦਾ ਸੀਗਾ ਜਦ ਕਿ 4 ਕਿਲੋ ਦੀ ਨਕਲ ਸੀਗਾ ਤੁਹਾਡੇ ਸਾਹਮਣੇ ਤੁਹਾਡੇ ਕੈਮਰੇ ਚ ਹਾਂ ਤੇ ਠੇਕੇਦਾਰ ਵੀ ਉੱਤੇ ਖੜਾ ਸੀਗਾ ਸ਼ੋ ਕਾਸ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਿਓ ਨਾ ਸਾਡਾ ਕੋਈ ਅਸਰ ਤੁਹਾਡੇ ਤੋਂ ਹਿੱਸਾ ਮੰਗੇ ਕੋਈ ਅਫਸਰ ਹਿੱਸਾ ਮੰਗੇ ਤਾਂ ਸੰਦਸੋ ਨਾ ਕੋਈ ਟੈਂਡਰ ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ ਬਲਤ ਟੈਂਡਰਾਂ ਜੀ ਕਰ ਜਾਂਦੇ ਜੀ ਤੂੰ ਪੰਜ ਪਾੜੇ ਤੂੰ ਸੱਤ ਪਰਚੀਆਂ ਪਾੜੇ ਤੇਰੇ ਨਿਕਲੇਉਣਗੇ ਇੱਕ ਕਢਾ ਲਾਂਗੇ ਇੱਕ ਨਿਕਲਵਾ ਲਾਂਗੇ ਇਦਾਂ ਦਾ ਕੁਛ ਨਹੀਂ ਚੱਲਣਾ ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕੰਨੀ ਆਪ ਤਾ ਫਿਰ ਐਕਸ਼ਨ ਲੈਣਾ ਸਕੇਗਾ ਮੈਂ ਬਲੈਕਲਿਸਟ ਵੀ ਕਰਾਂਗੇ ਫਿਊਚਰ ਚ ਉਹ ਟੈਂਡਰ ਹੀ ਨਹੀਂ ਭਰ ਸਕਦਾ ਠੀਕ ਹੈ ਨਾ ਉਹ ਕੰਪਨੀ ਬਲੈਕਲਿਸਟ ਕਰ ਦਾਂਗੇ ਜਿਹੜੀ ਉਹ ਕੋਈ ਹੈਵੀ ਐ ਸਰ ਜਿਹੜਾ ਇਹ ਰੂੜਕੀ ਪਿੰਡਾ ਜੀ ਇਹ ਮੇਨ ਰੋਡ ਤੇ ਹੈ ਜਿਹੜਾ ਇੱਥੇ ਦਾ ਸਰਪੰਚ ਆ ਜੀ ਬਹੁਤ ਵਧੀਆ ਐਮ ਐਲ ਏ ਸਾਹਿਬ ਦੀ ਅਵਾਜ਼ ਚ ਕੰਮ ਕਰ ਰਿਹਾ ਪਰ ਇੱਥੇ ਜਿਹੜਾ ਸਕੂਲ ਆ ਜੀ ਪਿੰਡ ਦਾ ਪਿਛਲੇ 70 ਸਾਲ ਤੋਂ ਉਹ ਮਲਕੀ ਅਪਡੇਟ ਨਹੀਂ ਹੋਇਆ ਜੀ ਅਖਮੀ ਤੱਕੇ ਸਕੂਲ ਆ ਜੀ ਉਹ ਕੱਲਾ ਸਕੂਲ ਹੀ ਜੀ ਪਿਛਲੇ 70 ਸਾਲ ਤੋਂ ਪੰਜਾਬ ਹੀ ਅਪਡੇਟ ਨਹੀਂ ਹੋਇਆ ਜੀ ਇਹ ਪਿੰਡ ਦਾ ਸਕੂਲ ਨਹੀਂ ਜੀ ਕੋਈ ਹੱਸਤਾ ਵਾਲਾ ਪਿੰਡ ਨਹੀਂ ਹੋਇਆ ਜੀ ਹੈ ਜੀ ਕੋਈ ਸੜਕਾਂ ਅਪਡੇਟ ਨਹੀਂ ਹੋਈ ਸੀ ਜੀ ਕੋਈ ਨੌਕਰੀ ਅਪਡੇਟ ਨਹੀਂ ਹੋਈ ਸੀ ਕੋਈ ਯੂਨੀਵਰਸਿਟੀ ਅਪਡੇਟ ਨਹੀਂ ਹੋਈ ਸੀ ਕੋਈ ਕਾਲਜ ਅਪਡੇਟ ਨਹੀਂ ਹੋਇਆ ਜੀ ਨਾ ਕੋਈ ਬਿਜਲੀ ਦਾ ਖੰਭਾ ਅਪਡੇਟ ਹੋਇਆ ਜੀ ਨਾ ਗ੍ਰੇਡ ਅਪਡੇਟ ਹੋਇਆ ਜੀ ਹੁਣ ਆ ਕੇ ਕਰਨ ਲੱਗੇ ਆਂ ਸਾਰੇ ਪਿਛਲੇ 3 ਸਾਲਾਂ ਚ ਕੀਤੇ ਨੇ ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ ਹੁਣ 70 ਸਾਲ ਪੁਰਾਣਾ ਤਾਣਾ ਉਲਝਾ ਕੇ ਮੈਂ ਤੁਹਾਨੂੰ ਕਰਾਉਂ ਕੋਈ 3 ਸਾਲ ਚ ਸੁਲਝਾ ਦੂੰਗਾ ਨਹੀਂ ਟਾਈਮ ਤਾਂ ਲੱਗੇਗਾ ਪਰ ਹਾਂ ਸਾਡੀ ਨੀਅਤ ਸਾਫ਼ ਹੈ ਅਸੀਂ ਲੱਗੇ ਹੋਇਆ ਕੰਮ ਤੇ ਇਹ ਆ ਸੜਕਾਂ ਚੈੱਕ ਕਰਨ ਦਾ ਇਹ ਤਾਂ ਬਣ ਗਈ ਸੜਕ ਲੋਕਾਂ ਨੂੰ ਧੰਨਵਾਦ ਸੋਪੇ ਪਵਾ ਕੇ ਬਾਈ ਵੀ ਖਾਲਸਾ ਵੈਰੀ ਫਤਿਹ ਕਹਿ ਕੇ ਧੰਨਵਾਦ ਕਰਕੇ ਚਲੇ ਜਾਓ ਵਿਹਾਂ ਸੜਕ ਬਣਾਤੀ 6 ਮਹੀਨੇ ਬਾਅਦ ਸੜਕ ਫੇਟ ਟੁੱਟ ਜੂਗੀ 5 ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਬਾਈ ਹੋਈ ਹੈ ਉਸੇ ਨੂੰ ਕਰਨੀ ਪਊਗੀ ਉਹਨੂੰ ਠੋਕੀਦਾ ਨੂੰ ਕਹੇ ਤੂੰ ਪਹਿਲੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਾਵੇਂ ਨਾ ਤੇ ਤੈਨੂੰ ਤੈਨੂੰ ਫਿਰ ਭਰਨਾ ਤਾਂ ਤੈਨੂੰ ਹੀ ਪਊਗਾ ਫਿਰ ਟੋਆ ਜੇ ਪੈ ਗਿਆ ਤਾਂ ਭਰਨਾ ਤੈਨੂੰ ਸੀਐਮ ਸਾਹਿਬ ਦੀ ਬਹੁਤ ਚਰਚਾ ਹੈ ਜੀ ਜਿੱਥੇ ਕਹਿੰਦੇ ਜਾਪਾਨ ਤੇ ਇਨਵੈਸਟਮੈਂਟ ਹੋ ਰਹੀ ਹੈ ਉੱਥੇ ਕਹਿੰਦੇ ਦਿੱਲੀ ਤੇ ਯੂਕੇ ਨੂੰ ਵੀ ਇਨਵੈਸਟਮੈਂਟ ਪਹੁੰਚ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਤੇ ਰੇਟ ਲੱਗ ਰਹੇ ਨੇ ਕਿ ਐਮਐਲਏ ਦੀਆਂ ਕੁਰਸੀਆਂ ਤੇ ਰੇਟ ਲੱਗ ਰਹੇ ਨੇ ਉਹ ਤਾਂ ਜੀ ਹੁਣ ਦੇਖੋ ਆ ਲੋਕ ਖੜੇ ਨੇ ਜਿੰਨੂੰ ਪੁੱਛ ਲਓ ਹੈਨਾ ਇਹਨਾਂ ਨੂੰ ਵੇਚੀ ਜਾਂਦੇ ਹੋ ਪਹਿਲਾਂ ਵੋਟਾਂ ਖਰੀ ਵੋਟਾਂ ਖਰੀਦ ਕੇ ਆਪ ਦਾ ਰੇਟ ਵਧਾ ਲੈਂਦੇ ਸੀ ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ 5 ਸਾਲ ਵੇਚੂਗਾ ਠੀਕ ਹੈ ਜੀ ਉਹ ਇੱਥੇ ਵੋਟਾਂ ਦਾ ਰੇਟ 10000 ਪਾਉਂਦੇ ਸੀ ਇੱਕ ਇੱਕ ਵੋਟ ਦਾ ਰੇਟ ਉੱਥੇ ਮੰਤਰਾਲੇ ਦਾ ਰੇਟ ਜਿਹੜਾ 100 ਕਰੋੜ ਉਹ 200 ਕਰੋੜ ਗਣਾ ਮੁੱਖ ਮੰਤਰੀ ਨੇ ਰੇਟ ਮਨ ਲਾ ਅੱਜਕਲ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ ਕੰਮ ਕਾਨੂੰ ਪਤਾ ਹੋਗਾ ਤੇ ਨਵਜੋਤ ਕੋ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਕਸੀ ਦੇਣੀ ਪੈਂਦੀ ਐ ਆ ਉਹ ਆਪਣਾ ਜਾਖਰ ਕਹਿੰਦਾ ਸੀ 350 ਕਰੋੜ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ ਵੀ ਮਹਿੰਗਾਈ ਹੋ ਗਈ ਉਹ ਸੋ ਇਹ ਕੀ ਮਜ਼ਾਕ ਬਣਾਇਆ ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਇਆ ਸਰ ਜੀ ਹੈਨਾ ਉਹ ਮੁੱਖ ਮੰਤਰੀ ਕੇ 500 ਕਰੋੜ ਰੁਪਏ ਦਾ ਤਾਂ ਦੇਵੋਗੇ ਜੇ ਬਣੋਗੇ ਬਿਲਕੁਲ ਪਹਿਲੇ ਪਬਲਿਕ ਕੋਲ ਤਾਂ ਆਓ ਕਦੇ ਕਦੇ ਲੋਕਾਂ ਕੋਲੇ ਆਇਓ 4 ਸਾਲ ਹੋ ਗਏ ਸਟੇਜਾਂ ਤੋਂ ਮੈਨੂੰ ਵਾਲਾ ਕੱਢੀ ਜਾਂਦੇ ਉਹ ਮੰਤਮਾਨ ਦੇ ਗਾਲ ਚ ਰਸਾ ਪਾ ਕੇ ਇੱਧਰ ਲੈ ਜਾਂਦੇ ਉਹ ਇੱਧਰ ਲੈ ਜਾਂ ਕੀ ਕਰ ਲੋਂਗੇ ਅਸੀਂ ਕੀ ਬਗੜਤਾ ਜੀ ਪਹਿਲਾਂ ਕਹਿੰਦੀ ਭਗਵਾਨ ਤੁਮਾਰੇ ਇਹ ਤੋਂ ਕਿਤੇ ਚੱਲਦੇ ਆਏ ਸਟੇਜਾਂ ਚ ਲਾਉਣ ਵਾਲੇ ਸਟੇਟ ਵੀ ਚਲਾ ਸਕਦੇ ਸੀ ਤੇ ਹੁਣ ਫਿਰ ਸਟੇਟ ਚ ਲਾ ਲਈ ਸਟੇਟ ਚੱਲ ਵੀ ਵਧੀਆ ਰਹੀ ਇਹ ਪੁੱਛ ਲੋ ਲੋਕਾਂ ਨੂੰ ਪੁੱਛ ਲੋ ਮੈਂ ਨਹੀਂ ਕੁਝ ਕਹਿੰਦਾ ਮੈਂ ਕਿਹੜਾ ਮੈਂ ਕਿਹੜਾ ਪੀਨਨ ਨੂੰ ਜਾਣਦਾ ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀ ਇਹਨਾਂ ਦੀਆਂ ਬੋਟਾਂ ਵੀ 900 ਕਰੋੜ ਚ ਆਏ ਨੂੰ ਦੇ ਦੋ ਕੁਰਸੀ ਆ 900 ਕਰੋੜ ਦੇ ਦੋ ਆ ਕਾਉਂਸਲਰ ਐ 90 ਚ ਫਿੱਕੇ ਜੀ ਇਦਾਂ ਤਾਂ ਰੀਡ ਲਿਸਟ ਆ ਲੱਗਦੀ ਬੱਚੀ ਮੇਲੀ ਆ ਜੀ ਸੀਐਮ ਹਾਂ ਜੀ ਸਾਸ਼ਿਕਾ ਅੰਕਲ ਤੁਸੀਂ ਕਿੱਦੀ ਰੇਡ ਕਰਦੇ ਹੋ ਤੁਸੀਂ ਘਰ ਆ ਕੇ ਜਾਓ ਜੀ ਕੋਈ ਗੱਲ ਨਹੀਂ ਆਓ ਪਲੀਸ ਸਾਹਿਬੀ ਕੇ ਜਾਓ ਆ ਜੀ ਅੰਕਲ ਸੀਐਮ ਸਾਹਿਬ ਇੱਕ ਇੱਕ ਗੱਲ ਹੈ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾ ਰਹੀ ਹੈ ਜੇ ਕੋਈ ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਦੇ ਵਾਸਤੇ ਵੀ ਕੋਈ ਦੇਖ ਕੀਤਾ ਜਾ ਰਿਹਾ ਹੈ ਦੇਖੋ ਹਿਊਮਨ ਰਾਈਟਸ ਵੱਲੋਂ ਇੱਕ ਨੋਟਿਸ ਜਾਰੀ ਹੋਇਆ ਹੈ ਕੋਈ ਵੀ ਹਸਪਤਾਲ ਤੇ ਪ੍ਰਾਈਵੇਟ ਆ ਸਰਕਾਰੀ ਉੱਪਰ ਰੱਖ ਰਿਹਾ ਕੋਈ ਵੀ ਹਸਪਤਾਲ ਜਿਹੜਾ ਨਾ ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ ਅਸੀਂ ਡੈੱਡ ਬੋਡੀ ਨਹੀਂ ਦਿੰਦੇ ਇਹ ਬਲੈਕਮੇਲ ਹੈ ਸੁਪਰੀਮ ਕੋਰਟ ਦਾ ਰੂਲ ਹੈ ਤੇ ਨਾਲ ਇਹ ਫੇਵਰੀ ਜਿਹੜੇ ਹਸਪਤਾਲਿਆਂ ਵਿੱਚ ਮੋਰਚਰੀ ਨਹੀਂ ਹੁੰਦੀ ਲਾਸ਼ ਰੱਖਣ ਨੂੰ ਨਹੀਂ ਰਾਤ ਨੂੰ 2:30 ਵਜੇ ਮੌਤ ਹੋ ਗਈ ਕਹਿੰਦੇ ਲੈ ਜਾਓ ਜੀ ਕਾਹਤੇ ਲਿਖੇ ਜਾਊਗਾ ਬੰਦਾ ਐਂਬੂਲੈਂਸ ਜਾ ਜਿਹੜਾ ਸ਼ਾਹ ਵਾਹਨ ਕਹਿੰਦੇ ਜਿਹਨੂੰ ਆਪ ਲਾਸਾਂ ਨਹੀਂ ਆਣ ਵਾਸਤੇ ਉਹ ਵੀ ਘਰੇਕਾਸਤਲ ਵਾਸਤੇ ਕੰਪਲਸਰੀ ਕੀਤੀ ਹੈ ਤੇ ਇਲਾਜ ਹੋ ਗਿਆ ਸਹੀ ਹੋ ਗਿਆ ਤੇ ਪਰ ਪੈਸੇ ਨਹੀਂ ਹਜੇ ਦਿੱਤੇ ਐਫੀ ਡੈਵਟ ਦੇਖ ਕੇ ਬੰਦਾ ਜਦੋਂ ਮਰਜੀ ਜਾ ਸਕਦਾ ਤੁਸੀਂ ਉਹਨੂੰ ਬੰਦਕ ਨਹੀਂ ਬਣਾ ਸਕਦੇ ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ ਪੁਲਿਸ ਦੇ ਥਰੂ ਕਿਤਾ ਸਾਰਿਆਂ ਨੂੰ ਸਾਰੇ ਸਤਾਚ ਬੋਰਡ ਵੀ ਲੱਗਣਗੇ ਤੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟਾ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਟੰਕੀ ਚਾਹੰਦਾ ਸਰਕਾਰ ਉਹਨਾਂ ਦੇ ਨਾਲ ਸਰ ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਰਿਕਣ ਕਰਕੇ ਆਏ ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ ਕੋਈ ਅਧਿਕਾਰੀ ਜਾਂਦੇ ਮੈਂ ਮੇਨ ਵਾਲੀ ਤਾਂ ਕਈ ਵੇ ਲੈਬਾਰਟਰੀ ਚ ਜਿਹੜੀ ਆ ਮੇਨ ਹੈ ਪਟਿਆਲਾ ਸਰਾਂਦੇ ਤੇ ਜਿਹੜੀ ਉਹ ਸੀਗੀ ਲਿੰਕ ਰੋਡ ਉਹਦੇ ਚ ਘੱਟ ਸੀ ਇਹਦਾ ਹਜੇ ਚੱਲ ਰਿਹਾ ਹੈ ਸੇਬਸ ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਆ ਬਣਨ ਤੋਂ ਬਾਅਦ ਯਾਦ ਆਂਦਾ ਕਿ ਸੀਵਰੇਜ ਨਹੀਂ ਪਿਆ ਯਾਦ ਆਂਦਾ ਕਿ ਤਾਰਾਂ ਨਹੀਂ ਪਈਆਂ ਯਾਦ ਆਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ ਵਾਈਫਾਈ ਦੀਆਂ ਤਾਰਾਂ ਪੈਣੀਆਂ ਦੇਖੋ ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਬਣਦੀਆਂ ਕੋਈ ਥੱਲੋਂ ਦੀ ਪੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ ਪਹਿਲਾਂ ਪਾਉਣਾ ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਪਹਿਲਾਂ ਪਾਉਣਾ ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ ਹੈ ਪਹਿਲਾਂ ਪਾਉਣਾ ਸੜਕ ਡਿਪਾਰਟਮੈਂਟ ਨੂੰ ਕਹੇ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕਰਨੀ ਹੈ ਭਾਈ ਅਸੀਂ ਇਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋਈ ਕੰਮ ਕਰਨਾ ਹੈ ਉਹ ਪਹਿਲਾਂ ਕਰੋ ਠੀਕ ਹੈ ਨਾ ਨਹੀਂ ਤਾਂ ਕੀ ਹੁੰਦਾ ਸੜਕ ਬਣੀ ਜਾਂਦੀ ਹੈ ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਟੇ ਜੇ ਲਈ ਹੈ ਨਾ ਵੀ ਕਹਿੰਦੇ ਛੇਤੀ ਬਣਾਓ ਅਸੀਂ ਪਟਣੀਆਂ ਟੈਲੀਫੋਨ ਦੀ ਤਾਰਾ ਪਾਉਣੀ ਹੈ ਯਾਰ ਤੁਸੀਂ 2 ਦਿਨ ਪਹਿਲਾਂ ਪਾ ਲੋ ਸੜਕ ਉੱਤੋਂ ਦੀ ਬਣ ਜੂਗੀ ਠੀਕ ਹੈ ਨਾ ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ ਸਾਰੇ ਅਫਸਰਾਂ ਨੇ ਡਿਊਟੀ ਲਈ ਹੈ ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਣਾ ਜੇ ਬਾਅਦ ਦੇ ਵਿੱਚ ਆਇਆ ਤਾਂ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ ਮਾਨ ਸਰ ਜੋ ਪਿਛਲੀ ਸੜਕ ਸੀਗੀ ਉਹ ਚ ਗੁਣਵੱਤਾ ਕਿੰਨੀ ਘੱਟ ਉਹ ਹੀ ਕਰਦੀਆਂ ਕਰਦੀਆਂ ਉਹ ਹੀ ਉਹ ਤਕਵਾਲੀ ਕਰਦੀ ਕਰਦੀ ਉਹ ਠੇਕੇਦਾਰ ਨੂੰ ਸ਼ੋਕਾ ਦਾ ਨੋਟਿਸ ਹੋ ਜਾਊਗਾ ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰੂਗਾ ਇੱਕ ਮਾਨ ਸਰ ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾਇਆ ਉਹ ਨਹੀਂ ਜਾ ਰਹੇ ਮੈਂ ਸਟੇਡੀਅਮ 'ਚ ਹੀ ਜਾ ਰਹੇ ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤੀ ਮਹਿਲਾ ਟੀਮ ਦੀ ਨਾਲ ਹਰਲੀਨ ਕੌਰ ਦਿਓਲ ਤੇ ਅਮਨਜੋਤ ਕੌਰ ਇਹ ਤਿੰਨੋਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਦੇ ਜਿਹੜਾ ਟੀਮ ਦੇ ਮੈਂਬਰ ਤੇ ਉਹਨਾਂ ਦੇ ਕੋਚ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ ਨੂੰ ਸਾਰਿਆਂ ਨੂੰ ਸਨਮਾਨਤ ਕਰਾਂਗੇ ਜਯੁਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅਜ਼ਰਦਾ ਕਰਨਗੂ ਮੈਂ ਜਾ ਕੇ ਹੁਣ ਸਿੱਧਾ ਇਸ ਸਟੇਡੀਅਮ ਤੇ ਸੀਐਮ ਸਾਹਿਬ ਏਡ ਗਰਾਊਂਡ ਵੀ ਜਿਹੜੇ ਪੰਜਾਬ ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਉਸ ਸਪੋਰਟਸ ਦੇ ਮਾਮਲੇ ਚ ਤਾਂ ਪੰਜਾਬ ਪਹਿਲੇ ਦਿਨੋਂ ਮੋਰੀ ਦੇ ਹੈ ਪਰ ਬਾਅਦ ਦੇ ਵਿੱਚ ਆ ਡਰੱਗ ਆ ਗਿਆ ਚਿੱਟਾ ਆ ਗਿਆ ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ ਸ਼ਰੀਦ ਨਹੀਂ ਰਹੇ ਉਹ ਬੌਜ ਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਟਾ ਰਹੇ ਹਾਂ ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ ਇੱਥੇ ਵਿਕਦਾ ਜਿੱਥੇ ਜਾਣੇ ਇਹ ਸੋਸ਼ਲ ਪ੍ਰੋਬਲਮ ਹੈ ਠੀਕ ਹੈ ਇਹ ਵਿੱਚ ਇਹ ਹੈ ਕਿ ਜੇ ਲੋਕ ਥੋੜਾ ਜਿਹਾ ਸਹਿਯੋਗ ਦੇ ਦੇਣੇ ਇਹ ਲਹਿਰ ਬਣ ਜਾਂਦੀ ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ 100% ਦਾ ਕਿਸੇ ਵੀ ਚੀਜ਼ ਦਾ ਬੀਨਾਤ ਨਹੀਂ ਹੁੰਦਾ ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲ ਗਿਆ ਗਰਾਊਂਡ ਮਿਲਣਗੇ ਉਹਨਾਂ ਨੂੰ ਸਰੀਰ ਦਾ ਪਿਆਰ ਹੋਊਗਾ ਖੇਡਣਗੇ ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ ਖੇਡਾਂਵਤਨ ਪੰਜਾਬ ਦੀਆਂ ਜਿਹੜੀਆਂ ਤਿੰਨ ਤਿੰਨ ਪੀੜ੍hiyan ਖੇਡ ਰਹੀਆਂ ਨੇ ਮਤਲਬ ਪੋਤਾ ਵੀ ਉੱਥੇ ਗਰਾਊਂਡ 'ਚ ਹੀ ਐ ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਐ ਦਾਦਾ ਵੀ ਉਸੇ ਗਰਾਊਂਡ 'ਚ ਐ ਸੋ ਤਿੰਨ ਤਿੰਨ ਪੀੜ੍hiyan ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਬੱਚਿਆਂ ਦਾ ਧਿਆਨ ਜਿਹੜਾ ਇੱਧਰ-ਉੱਧਰੋਂ ਪਟਕਦਾ ਜਿਹੜਾ ਜਿਹੜਾ ਪੈਰੀ ਸੰਗਤ 'ਚ ਪੈ ਜਾਂਦੇ ਨੇ ਜਾਂ ਕੁਝ ਹੋਰ ਉਹ ਗਰਾਊਂਡ ਚ ਆਉਣਗੇ ਤਾਂ ਖੇਡਾਂ 'ਚ ਵੀ ਅਸੀਂ ਹੁਣ ਮੱਲਾ ਮਾਰਾਂਗੇ ਹੁਣ ਇਸ ਵਕਤ ਹਰਮਨਪ੍ਰੀਤ ਉਹ ਠੀਕ ਹੈ ਨਾ ਹਰਮਨਪ੍ਰੀਤ ਹੌਕੀ ਦਾ ਕੈਪਟਨ ਹੁੰਦਾ ਤੇ ਫੁੱਟਬਾਲ ਦਾ ਕੈਪਟਨ ਪੰਜਾਬੀ ਚਾਰੇ ਵੱਡੀਆਂ ਖੇਡਾਂ ਦੇ ਕੈਪਟਨ ਪੰਜਾਬੀ ਨੇ ਠੀਕ ਹੈ ਨਾ ਸੋ ਇਸ ਕਰਕੇ ਪੰਜਾਬ ਤਬ ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ 올ੰਪੀਅਨ ਸੁਰਜੀਤ ਸਿੰਘ ਹੋਰਾਂ ਤੋਂ ਲੈ ਕੇ ਸਾਡੇ ਕੋਲ ਤਾਂ ਲਗਭਗ ਹਰ ਪਿੰਡ ਚੋਂ 올ੰਪੀਅਨ ਹੁੰਦੇ ਸੀਗੇ ਕੋਈ ਗੋਲਾ ਸਿੱਟਣ ਵਾਲਾ ਕੋਈ ਕੌਰ ਸਿੰਘ ਸੜੇ ਜਿਹੜੇ ਬੌਕਸਰ ਰਹੇ ਬਹੁਤ ਵੱਡੇ ਹੈ ਨਾ ਸੋ ਅਸੀਂ ਹੁਣ 올ੰਪਿਕ ਫਿਨਿਸ਼ ਵਾਲੇ ਜਾਂ ਏਸ਼ੀਅਨ ਫਿਨਿਸ਼ ਵਾਲੇ ਵਰਲਡ ਕੱਪ ਫਿਨਿਸ਼ ਵਾਲੇ ਪਲੇਅਰ ਪੈਦਾ ਕਰਾਏ